ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C News। Bahujan Samaj Party ਵੱਲੋਂ ਸੀਨੀਅਰ ਬਸਪਾ ਆਗੂ ਪ੍ਰਵੀਨ ਬੰਗਾ ਦੀ ਅਗਵਾਈ ਹੇਠ ਗੜ੍ਹਸ਼ੰਕਰ ਚੌਂਕ ਬੰਗਾ ਵਿਖੇ ਭਾਰਤ ਬੰਦ ਦੇ ਸਮਰਥਨ ਵਿੱਚ ਸ਼ਾਂਤਮਈ ਰੋਸ ਪ੍ਰਦਰਸ਼ਨ ਕਰਦਿਆਂ ਧਰਨਾ ਦਿੱਤਾ ਗਿਆ, ਜਿਸ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਮਾਨਯੋਗ ਰਾਸ਼ਟਰਪਤੀ ਭਾਰਤ ਸਰਕਾਰ ਦੇ ਨਾਂ ਤਹਿਸੀਲਦਾਰ ਬੰਗਾ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਪ੍ਰਵੀਨ ਬੰਗਾ ਬਸਪਾ ਆਗੂ ਨੇ ਗੱਲਬਾਤ ਕਰਦਿਆਂ ਕਿਹਾ ਕਿ ਮੋਦੀ ਸਰਕਾਰ ਵੱਲੋਂ ਸੰਵਿਧਾਨ ਵਿੱਚ ਜੋ ਛੇੜਛਾੜ ਕੀਤੀ ਜਾ ਰਹੀ ਹੈ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸੁਪਰੀਮ ਕੋਰਟ ਦੇ ਚੀਫ ਜਸਟਿਸ ਸ਼੍ਰੀ ਡੀ ਵਾਈ ਚੰਦਰਚੂੜ ਜੀ ਦੀ ਅਗਵਾਈ ਵਿੱਚ ਸੱਤ ਜੱਜਾਂ ਦੀ ਬੈਂਚ ਵੱਲੋਂ ਅਨੁਸੂਚਿਤ ਜਾਤੀ ਸੂਚੀ ਦੀ ਉਪ ਵਰਗੀਕਰਨ ਦਾ ਜੋ ਫੈਸਲਾ ਆਇਆ ਹੈ, ਇਹ ਸੰਵਿਧਾਨ ਵਿਰੋਧੀ ਹੈ। ਮਾਨਯੋਗ ਸੁਪਰੀਮ ਕੋਰਟ ਦਾ ਇਹ ਫੈਸਲਾ ਆਰਟੀਕਲ ਤਿੰਨ ਸੌ ਇਕਤਾਲੀ ਤੇ ਆਰਟੀਕਲ ਤਿੰਨ ਸੌ ਬਤਾਲੀ ਦੀ ਉਲੰਘਣਾ ਹੈ। ਇਹ ਫੈਸਲਾ ਅਨੁਸੂਚਿਤ ਜਾਤੀ ਸੂਚੀ ਨੂੰ ਤੋੜ ਕੇ ਉਪ ਵਰਗੀਕਰਨ ਕਰਨ ਦੇ ਨਾਲ ਦੇਸ਼ ਵਿੱਚ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਵਾਲਾ ਹੈ, ਜਿਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਨਹੀਂ ਚਲੇਗੀ, ਨਹੀਂ ਚਲੇਗੀ। ਲੋਕਤੰਤਰੀ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਮਾਜਿਕ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਜਪਾ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਦੇਸ਼ ਭਰ ਵਿੱਚ ਬੀਤੇ ਦਿਨੀ ਸੁਪਰੀਮ ਕੋਰਟ ਦੇ ਵੱਲੋਂ ਰਿਜ਼ਰਵੇਸ਼ਨ ਦੇ ਵਿੱਚ ਵਰਗੀਕਰਨ ਦੇ ਖਿਲਾਫ ਜੋ ਫੈਸਲਾ ਜਿਹੜਾ ਆਇਆ ਹੈ, ਉਸ ਫੈਸਲੇ ਦਾ ਦੇਸ਼ ਭਰ 'ਚ ਇੱਕ ਵਿਆਪਕ ਵਿਰੋਧ ਹੋਇਆ ਹੈ ਔਰ ਲੰਬੇ ਸਮੇਂ ਤੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ
ਫਲੈਕਸ ਹੋਰ ਦੇ ਦਿਓ ਇੱਕ ਫਲੈਕਸ।
ਸਮੁੱਚੀ ਐਸਸੀ ਜਾਤੀਆਂ ਨੂੰ ਇਕੱਠਾ ਕਰਕੇ ਇੱਕ ਸੂਚੀ ਬਣਾ ਕੇ ਇਸ ਦੇਸ਼ ਵਿੱਚ ਲੋਕਾਂ ਨੂੰ ਇੱਕ ਭਾਈਚਾਰਕ ਸਾਂਝ ਵਿੱਚ ਜਿਹੜਾ ਮਜ਼ਬੂਤ ਕੀਤਾ ਸੀ। ਅੱਜ ਮੋਦੀ ਸਰਕਾਰ ਜਿਹੜੇ ਕੰਮ ਉਹਨਾਂ ਦੀ ਸਰਕਾਰ ਕਰਨ ਚ ਸਮਰੱਥ ਹੈ, ਅੱਜ ਉਹਦਾ ਜੁਡੀਸ਼ਰੀ ਤੌਰ ਤੇ ਅੱਜ ਸੰਵਿਧਾਨ ਨੂੰ ਕਮਜ਼ੋਰ ਕਰਨ ਦੇ ਲਈ ਅੱਜ ਹਾਈ ਕੋਰਟ ਨੂੰ ਸੁਪਰੀਮ ਕੋਰਟ ਦੀ ਵਰਤੋਂ ਕੀਤੀ ਜਾ ਰਹੀ ਹੈ, ਕਿਉਂਕਿ ਸੁਪਰੀਮ ਕੋਰਟ ਦੇਸ਼ ਦੇ ਸੰਵਿਧਾਨ ਨੂੰ ਫਾਲੋ ਕਰਦੀ ਹੈ। ਕਿਸੇ ਨੂੰ ਰਾਖਵਾਂਕਰਨ ਦੇਣਾ, ਕੱਟਣਾ, ਇਹ ਕੰਮ ਸੁਪਰੀਮ ਕੋਰਟ ਦਾ ਨਹੀਂ ਹੈ, ਇਹ ਕੰਮ ਦੇਸ਼ ਦੇ ਪਾਰਲੀਮੈਂਟ ਦਾ, ਦੇਸ਼ ਦੇ ਰਾਸ਼ਟਰਪਤੀ ਦਾ ਹੈ।
ਅੱਜ ਰਾਸ਼ਟਰਪਤੀ ਦੇ ਕੰਮਾਂ ਵਿੱਚ, ਅੱਜ ਜਿਹੜੀ ਹੈ ਪਾਰਲੀਮੈਂਟ ਦੇ ਕੰਮਾਂ ਵਿੱਚ ਅੱਜ ਜਿਹੜੀ ਜੁਡੀਸ਼ਰੀ ਦੀ ਵਰਤੋਂ ਹੋ ਰਹੀ ਹੈ ਔਰ ਉਹ ਵੀ ਉਹ ਸਮਾਜ ਦੇ ਖਿਲਾਫ ਹੋ ਰਹੀ ਹੈ ਜਿਸ ਸਮਾਜ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਬੜੇ ਕਠਿਨ ਸੰਘਰਸ਼ ਤੋਂ ਬਾਅਦ ਉਹਨਾਂ ਨੂੰ ਮਾਨਵੀ ਅਧਿਕਾਰ ਲੈ ਕੇ ਦਿੱਤੇ, ਸੰਵਿਧਾਨਕ ਹੱਕ ਲੈ ਕੇ ਦਿੱਤੇ। ਅੱਜ ਉਹਨਾਂ ਸੰਵਿਧਾਨਕ ਹੱਕਾਂ ਨੂੰ ਜਿਹੜਾ ਉੱਤੇ ਡਾਕਾ ਮਾਰਿਆ ਜਾ ਰਿਹਾ ਹੈ। ਅੱਜ ਜਿਹੜੇ ਹੈ ਜੁਡੀਸ਼ਰੀ ਦੇ ਨਾਂ ਤੇ ਅੱਜ ਹੱਕਾਂ ਦੇ ਜਿਹੜੇ ਡਾਕਾ ਮਾਰਿਆ ਜਾ ਰਿਹਾ ਹੈ, ਉਸ ਡਾਕੇ ਦੇ ਖਿਲਾਫ ਅੱਜ ਸਮਾਜ ਜਿਹੜਾ ਸੜਕੇ ਤੇ ਖੜਾ ਹੋਇਆ ਹੈ। ਅੱਜ ਪਿਛਲੇ ਦਿਨੀ ਮੋਦੀ ਸਰਕਾਰ ਨੇ ਫੈਸਲਾ ਲਿਆ ਸੀ, ਜਦੋਂ ਬਹੁਜਨ ਸਮਾਜ ਪਾਰਟੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਇਸ ਵਿਵਸਥਾ ਦੇ ਖਿਲਾਫ, ਇਸ ਸੁਪਰੀਮ ਕੋਰਟ ਦੇ ਸਮਾਜ ਨੂੰ ਵੰਡਣ ਦੇ ਖਿਲਾਫ ਜਦੋਂ ਉਹਨਾਂ ਨੇ ਸਟੈਂਡ ਲਿਆ ਹੈ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਇਹ ਜਿਹੜਾ ਫੈਸਲਾ ਅਸੀਂ ਲਾਗੂ ਨਹੀਂ ਕਰਾਂਗੇ। ਇਹ ਗੱਲ ਕਹਿਣ ਨਾਲ ਨਹੀਂ, ਇਹ ਫੈਸਲਾ ਅਗਰ ਰੱਦ ਕਰਨਾ ਹੈ ਤਾਂ ਪਾਰਲੀਮੈਂਟ 'ਚ ਸੈਸ਼ਨ ਬੁਲਾ ਕੇ ਉਹਨੂੰ ਅਮੈਂਡਮੈਂਟ ਕਰਕੇ ਸੰਵਿਧਾਨ ਵਿੱਚ ਜਿਹੜਾ ਉਹਨੂੰ ਸੋਧ ਕਰਨ ਦੀ ਲੋੜ ਹੈ, ਤਾਂ ਜੋ ਆਉਣ ਸਮੇਂ 'ਚ ਕੋਈ ਵੀ ਜੁਡੀਸ਼ਰੀ ਇਹ ਸੰਵਿਧਾਨਕ ਹੱਕਾਂ ਦੇ ਕੋਈ ਡਾਕਾ ਨਾ ਮਾਰ ਸਕੇ। ਇਸ ਕਰਕੇ ਅੱਜ ਜਿਹੜਾ ਇਸ ਤਰ੍ਹਾਂ ਸ਼ਾਂਤੀਪੂਰਵਕ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਹੈ ਸਮਰਥਨ ਨੂੰ ਜਿਹੜੀ ਹੈ ਸਪੋਰਟ ਕੀਤੀ ਹੈ ਬਹੁਜਨ ਸਮਾਜ ਪਾਰਟੀ ਨੇ, ਵੱਖ-ਵੱਖ ਦੇਸ਼ ਵਿੱਚ ਸਮਾਜਿਕ ਸੰਸਥਾਵਾਂ ਵੱਲੋਂ ਇਸ ਸੁਪਰੀਮ ਕੋਰਟ ਦੇ ਫੈਸਲੇ ਦੇ ਖਿਲਾਫ ਭਾਰਤ ਬੰਦ ਦਾ ਜਿਹੜਾ ਐਲਾਨ ਕੀਤਾ ਸੀ, ਬਹੁਜਨ ਸਮਾਜ ਪਾਰਟੀ ਦੇ ਸਾਡੇ ਰਾਸ਼ਟਰੀ ਨੇਤਾ ਬਹੁਜਨ ਸਮਾਜ ਪਾਰਟੀ ਸੁਪਰੀਮੋ ਭੈਣ ਕੁਮਾਰੀ ਮਾਇਆਵਤੀ ਜੀ ਨੇ ਉਹਦਾ ਸਮਰਥਨ ਕੀਤਾ ਹੈ। ਇਹ ਸਮਰਥਨ ਵਿਅਕਤੀਗਤ ਕਿਸੇ ਕਾਸਟ ਦੇ ਖਿਲਾਫ ਨਹੀਂ ਹੈ, ਇਹ ਸਮਰਥਨ ਕਿਸੇ ਵਰਗ ਦੇ ਖਿਲਾਫ ਨਹੀਂ ਹੈ, ਇਹ ਸਮਰਥਨ ਇਸ ਦੇਸ਼ ਵਿੱਚ ਉਹਨਾਂ ਲੋਕਾਂ ਨੂੰ ਜਿਹੜਾ ਹੈ ਕਾਨੂੰਨੀ ਤੌਰ ਤੇ, ਸਮਾਜਿਕ ਤੌਰ ਤੇ ਉਹਨਾਂ ਭਾਈਚਾਰੇ ਸਾਂਝ ਨੂੰ ਪੈਦਾ ਕਰਨ ਦੇ ਲਈ, ਮਜ਼ਬੂਤ ਕਰਨ ਦੇ ਲਈ ਜਿਹੜਾ ਇਹ ਸਮਰਥਨ ਹੈ। ਉਸ ਸਮਰਥਨ ਦੇ ਤਹਿਤ ਅੱਜ ਜਿਹੜੀ ਬਹੁਜਨ ਸਮਾਜ ਪਾਰਟੀ ਨੇ ਫੈਸਲਾ ਲਿਆ ਹੈ ਕਿ ਇਸ ਦੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਬਦਲਣ ਦੇ ਲਈ ਜਿਹੜਾ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਜਿਹੜਾ ਪੂਰੇ ਦੇਸ਼ ਵਿੱਚ ਜਿਹੜੇ ਮੰਗ ਪੱਤਰ ਦਿੱਤੇ ਜਾ ਰਹੇ ਨੇ, ਤਾਂ ਜੋ ਇਹਦੇ ਮੰਗ ਪੱਤਰ ਦੇ ਰਾਹੀਂ ਦੇਸ਼ ਦੇ ਰਾਸ਼ਟਰਪਤੀ ਜੀ ਨੂੰ ਬੇਨਤੀ ਕੀਤੀ ਜਾ ਰਹੀ ਹੈ, ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੇ ਸੰਵਿਧਾਨਕ ਹੱਕਾਂ ਦੀ ਵਰਤੋਂ ਕਰਕੇ ਇਹ ਦੇਸ਼ ਵਿੱਚ ਜਿਹੜੀ ਹੈ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਉਹ ਕਹਿਣ ਕਿ ਦੇਸ਼ ਦਾ ਜਿਹੜਾ ਦੁਬਾਰਾ ਜਿਹੜਾ ਲੋਕ ਸਭਾ ਦਾ ਸੈਸ਼ਨ ਬੁਲਾਇਆ ਜਾਵੇ ਔਰ ਸੈਸ਼ਨ ਬੁਲਾ ਕੇ ਫੈਸਲੇ ਨੂੰ ਰੱਦ ਕੀਤਾ ਜਾਵੇ। ਜਿੱਥੇ ਇਸ ਫੈਸਲੇ ਦੇ ਵਿਰੋਧ 'ਚ ਅੱਜ ਸਮਰਥਨ ਜਿਹੜੇ ਵਿੱਚ ਅੱਜ ਧਰਨਾ ਦੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉਹਦੇ ਨਾਲ ਨਾਲ ਬੀਤੇ ਦਿਨੀ ਡਾਕਟਰ ਮਮਿਤਾ ਦੇਬਾਨਾਥ, ਉਹ ਜਿਹੜੀ ਕਲਕੱਤੇ ਦੀ ਡਾਕਟਰ ਬੇਟੀ, ਜਿਹਦੇ ਨਾਲ ਬੜਾ ਬੇਰਹਿਮੀ ਦੇ ਨਾਲ, ਬਹੁਤ ਹੀ ਜਿਹੜਾ ਅਣਮਨੁੱਖੀ ਤਰੀਕੇ ਦੇ ਨਾਲ ਉਹਨਾਂ ਦਾ ਰੇਪ ਕਰਨ ਤੋਂ ਬਾਅਦ ਉਹਦਾ ਕਤਲ ਕੀਤਾ ਗਿਆ ਹੈ, ਅੱਜ ਦੇਸ਼ ਦੇ ਲੋਕਤੰਤਰ ਤੇ ਮੱਥੇ ਤੇ ਇੱਕ ਬਹੁਤ ਵੱਡਾ ਕਲੰਕ ਹੈ।
ਅੱਜ ਮੋਦੀ ਸਰਕਾਰ ਕਹਿ ਰਹੀ ਹੈ ਕਿ ਬੇਟੀ ਪੜ੍ਹਾਓ, ਬੇਟੀ ਬਚਾਓ। ਅੱਜ ਇਹ ਨਾਰਾ ਜਾਂ ਫੇਲ ਹੋ ਰਿਹਾ ਹੈ। ਇੱਕ ਕਲਕੱਤੇ 'ਚ ਨਹੀਂ, ਅੱਜ ਦੇਸ਼ ਦੇ ਕੋਨੇ-ਕੋਨੇ 'ਚ ਅੱਜ ਸਾਡੀਆਂ ਬੇਟੀਆਂ, ਸਾਡੀਆਂ ਭੈਣਾਂ ਅੱਜ ਉਹ ਸੁਰੱਖਿਅਤ ਨਹੀਂ ਹੈ। ਉਹਨਾਂ ਦੇ ਖਿਲਾਫ, ਉਹਨਾਂ ਕਾਤਲਾਂ ਦੇ ਖਿਲਾਫ ਫਾਸਟ ਟਰੈਕ ਤੇ ਜਿਹੜਾ ਕੇਸ ਲਿਆ ਕੇ ਉਹਨਾਂ ਦੋਸ਼ੀਆਂ ਨੂੰ ਫਾਹੇ ਲਾਇਆ ਜਾਵੇ, ਉਹਨਾਂ ਨੂੰ ਫਾਂਸੀ ਦਿੱਤੀ ਜਾਵੇ। ਦੇਸ਼ ਨੂੰ ਇੱਕ ਮੈਸੇਜ ਆਵੇ ਕਿ ਦੇਸ਼ ਦੀ ਔਰਤਾਂ ਨੂੰ, ਦੇਸ਼ ਦੀਆਂ ਲੜਕੀਆਂ ਨੂੰ ਅਗਰ ਸੁਰੱਖਿਅਤ ਰੱਖਣਾ ਤਾਂ ਅਜਿਹੇ ਕਾਤਲਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਸ ਕਰਕੇ ਅੱਜ ਦੇ ਜਿੱਥੇ ਅਸੀਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਉਹਨੂੰ ਬਦਲਣ ਲਈ ਦੇਸ਼ ਦੇ ਪ੍ਰਧਾਨ ਮੰਤਰੀ ਕਾਨੂੰਨ ਬਣਾਉਣ ਔਰ ਸਮੇਂ 'ਚ ਜਿਹੜੀ ਅਜਿਹੀ ਕੋਈ ਜਿਹੜੀ ਹੈ ਨੌਬਤ ਨਾ ਆਵੇ, ਸਮਾਜ ਵਿੱਚ ਟਕਰਾਅ ਨਾ ਪੈਦਾ ਕੀਤਾ ਜਾ ਸਕੇ। ਔਰ ਸਮਾਜ ਨੂੰ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਬੇਨਤੀ ਕਰਦੇ ਹਾਂ, ਆਓ ਇਕੱਠੇ ਹੋ ਕੇ ਇੱਕ ਮੁੱਠਤਾ ਦੇ ਨਾਲ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਦੇਸ਼ ਵਿੱਚ ਸਦੀਆਂ ਤੋਂ ਅਪਮਾਨਿਤ ਲੋਕਾਂ ਨੂੰ, ਜਿਹੜਾ ਅਪਮਾਨਿਤ ਲੋਕਾਂ ਨੂੰ ਇਕੱਠਾ ਕਰਕੇ ਸੂਚੀ ਬਣਾਈ ਸੀ, ਸ਼ਡਿਊਲ ਕਾਸਟ ਸੂਚੀ ਹੈ, ਜਿਹਦੇ 'ਚ ਪੰਜਾਬ 'ਚ ਲਗਭਗ ਸੈਂਤੀ ਕਾਸਟਾਂ ਹੈ, ਵੱਖ-ਵੱਖ ਜਿਹੜੀਆਂ ਸਾਰੀਆਂ ਉਹਨਾਂ ਅਧਿਕਾਰਾਂ ਦੇ ਉਹ ਉਹ ਨੇ ਉਹ ਉਹਨਾਂ ਦਾ ਰਾਈਟ ਹੈ ਕਿ ਉਹ ਸਹੂਲਤ ਜਿਹੜੀ ਹੈ ਸਾਨੂੰ ਕਾਨੂੰਨ ਨੇ ਦਿੱਤੀ ਹੈ, ਭਾਰਤ ਦੇ ਸੰਵਿਧਾਨ ਨੇ ਦਿੱਤੀ ਹੈ। ਆਓ ਇਕੱਠੇ ਹੋ ਕੇ ਆਪਣੇ ਸੰਵਿਧਾਨਕ ਹੱਕਾਂ ਲਈ ਆਪਾਂ ਮਜ਼ਬੂਤੀ ਨਾਲ ਸੰਘਰਸ਼ ਕਰੀਏ ਔਰ ਸਰਕਾਰ ਦੇ ਫੈਸਲੇ ਦੇ ਖਿਲਾਫ ਆਪਾਂ ਉਹਨਾਂ ਨੂੰ ਮਜ਼ਬੂਤ ਹੋ ਕੇ ਉਹਨਾਂ ਨੂੰ ਮਜਬੂਰ ਕਰੀਏ ਕਿ ਉਹ ਤੁਰੰਤ ਆਪਣਾ ਫੈਸਲਾ ਵਾਪਸ ਲੈਣ। ਸਾਰੇ ਸਾਥੀਆਂ ਦਾ ਜਿਹੜੇ ਬੜਾ ਅੱਜ ਦਾ ਸਾਡਾ ਪ੍ਰਦਰਸ਼ਨ ਸ਼ਾਂਤਮਈ, ਜੋ ਪਾਰਟੀ ਦੀਆਂ ਗਾਈਡਲਾਈਨ ਉਹਦੇ ਮੁਤਾਬਕ ਉਹਨੂੰ ਸ਼ਾਂਤ ਕੀਤਾ ਜਾਂਦਾ ਹੈ। ਔਰ ਸਾਰੇ ਮੀਡੀਆ ਦੇ ਦੋਸਤਾਂ ਦਾ, ਸਾਰੇ ਪ੍ਰੈਸ ਦੇ ਦੋਸਤਾਂ ਦਾ ਵੀ ਧੰਨਵਾਦ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੀ ਜਿਹੜੀ ਪੋਜ਼ਿਟਿਵ ਗੱਲ ਨੂੰ ਜਿਹੜੇ ਸਰਕਾਰ ਤੱਕ ਪਹੁੰਚਾਈ ਜਾ ਸਕੇ। ਇਹ ਅੱਜ ਦਾ ਪ੍ਰਦਰਸ਼ਨ ਕਿਸੇ ਕਿਸੇ ਸਾਡਾ ਕਿਸੇ ਖਿਲਾਫ ਨਹੀਂ ਹੈ, ਇਹ ਸਰਕਾਰ ਦੇ ਫੈਸਲੇ ਖਿਲਾਫ ਹੈ। ਆਓ ਤੁਹਾਡਾ ਸਾਨੂੰ ਸਹਿਯੋਗ ਦੀ ਤੁਹਾਨੂੰ ਬੇਨਤੀ ਕਰਦੇ ਹੋਏ ਇੱਕ ਮੁੱਠਤਾ ਦੇ ਨਾਲ ਆਪਣਾ ਤੁਹਾਡਾ ਮੀਡੀਆ ਔਰ ਦੋਸਤ ਔਰ ਜਿਹੜੀਆਂ ਸਰਕਾਰਾਂ ਚ ਨੁਮਾਇੰਦੇ ਬੈਠੇ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਉਹ ਆਪਣੀ ਸਰਕਾਰ ਨੂੰ ਮਜਬੂਰ ਕਰਨ, ਉਹ ਫੈਸਲਾ ਜਿਹੜਾ ਤੁਰੰਤ ਵਾਪਸ ਲਿਆ ਜਾਵੇ। ਸਾਰੇ ਸਾਥੀਆਂ ਦਾ। ਇਸ ਤੋਂ ਬਾਅਦ ਅਸੀਂ ਐਸਡੀਐਮ ਸਾਹਿਬ ਦੇ ਰਾਹੀਂ ਜਿਹੜਾ ਦੇਸ਼ ਦੇ ਰਾਸ਼ਟਰਪਤੀ ਨੂੰ ਮੰਗ ਪੱਤਰ ਜਿਹੜਾ ਦਿੱਤਾ ਜਾ ਰਿਹਾ ਹੈ ਔਰ ਉਹਦੇ ਵਿੱਚ ਡਿਟੇਲ ਦੇ ਵਿੱਚ ਜਿਹੜਾ ਉਹਦੀ ਕਾਪੀ ਜਿਹੜੀ ਆ ਸਾਰੇ ਮੀਡੀਆ ਨੂੰ ਵੀ ਸਾਰੇ ਅਸੀਂ ਉਹਨਾਂ ਨੂੰ ਵੰਡਾਂਗੇ, ਤਾਂ ਜੋ ਸਾਰੇ ਜਿਹੜਾ ਜਨਤਕ ਜਿਹੜਾ ਬਹੁਤ ਜਿਹੜਾ ਇਹ ਫੈਸਲਾ ਬਹੁਤ ਸਾਰੇ ਸਾਥੀਆਂ ਦੇ ਜਿਹੜਾ ਹਜੇ ਤੱਕ ਜੇ ਲੋਕਾਂ ਤੱਕ ਨਹੀਂ ਪਹੁੰਚਿਆ। ਇੱਕ ਦੂਜੇ ਸਮਾਜ ਨੂੰ ਤੋੜਨ ਦੀ ਜਿਹੜੀ ਹੈ ਸਾਜ਼ਿਸ਼ ਦੇ ਤਹਿਤ ਭੜਕਾਇਆ ਜਾਂਦਾ ਹੈ ਕਿ ਇਹ ਅੰਦੋਲਨ ਕਿਸੇ ਵਿਅਕਤੀਗਤ ਕਾਸਟਾਂ ਦੇ ਖਿਲਾਫ ਹੈ। ਇਹ ਕਿਸੇ ਦੇ ਖਿਲਾਫ, ਕਾਸਟ ਦੇ ਖਿਲਾਫ ਨਹੀਂ ਹੈ, ਬਲਕਿ ਸਮਾਜ ਨੂੰ ਇੱਕ ਮੁੱਠਤਾ ਦੇ ਨਾਲ ਆਪਣੇ ਸੰਵਿਧਾਨਕ ਹੱਕਾਂ ਨੂੰ ਲੈਣ ਦੇ ਲਈ ਸੰਘਰਸ਼ ਕਰਨ ਦੇ ਰਸਤੇ ਲਈ ਜਿਹੜਾ ਪੂਰਨ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਨੇਤਾ ਦਾ ਸਮਰਥਨ ਹੈ। ਸਾਰੇ ਸਾਥੀਆਂ ਧੰਨਵਾਦ।
ਅਸੀਂ ਤਾਂ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜਾ ਇੱਥੇ ਆਏ ਹਾਂ, ਵੱਖ-ਵੱਖ ਜਿਹੜੇ ਸੰਸਥਾ ਜਿਹੜੇ ਆਏ ਨੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਬਾਕੀ ਵੀ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਨੇ, ਸਮਾਜਿਕ ਜਥੇਬੰਦੀਆਂ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਜੇ ਜਿਹੜੇ ਆਪਣੇ ਸਮਾਜ ਦਾ ਜਿਹਨਾਂ ਦੇ ਹਿੱਤ ਹੈ, ਉਹਨਾਂ ਨੂੰ ਅੱਜ ਦੇ ਸੰਕਟ ਦੇ ਸਮੇਂ ਤੇ ਜਿਹੜਾ ਬੜਾ ਦੇਸ਼ ਵਿੱਚ ਜਿਹੜਾ ਇਹ ਜਿਹੜਾ ਬੜਾ ਘਾਤਕ ਸਿੱਧ ਹੋਣ ਵਾਲਾ ਫੈਸਲਾ ਹੈ, ਇਹ ਦੇਸ਼ ਨੂੰ ਭਰਾ ਮਾਰੂ ਜਿਹੜਾ ਜੰਗ 'ਚ ਪੈਦਾ ਪੈਦਾ ਕਰਨ ਵਾਲਾ ਫੈਸਲਾ, ਇਸ ਫੈਸਲੇ ਦੇ ਖਿਲਾਫ ਸਾਨੂੰ ਬੜੇ ਸੰਜਮ ਦੇ ਨਾਲ ਇਸ ਫੈਸਲੇ ਨੂੰ ਪੜ੍ਹਨ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਉਹ ਸਮਝ ਕੇ ਸਰਕਾਰ ਦੇ ਖਿਲਾਫ ਜਿਹੜਾ ਉਹਨਾਂ ਨੂੰ ਕੰਪੈਲ ਕਰੀਏ, ਮਜਬੂਰ ਕਰੀਏ ਤੇ ਜਲਦੀ ਤੋਂ ਜਲਦੀ ਮੋਦੀ ਸਰਕਾਰ ਸਪੈਸ਼ਲ ਤੌਰ ਤੇ ਜਿਹੜਾ ਇਸ ਮੁੱਦੇ ਲਈ ਸੈਸ਼ਨ ਬੁਲਾਉਣ ਔਰ ਸੈਸ਼ਨ ਬੁਲਾ ਕੇ ਜਿਹੜਾ ਸੁਪਰੀਮ ਕੋਰਟ ਦੇ ਫੈਸਲੇ ਨੂੰ ਰੱਦ ਕਰਕੇ ਜਿਹੜਾ ਉਸ ਸੂਚੀ 'ਚ ਦਰਜ ਕਰਕੇ ਜਿਹੜਾ ਰਾਖਵਾਂਕਰਨ ਨੂੰ ਸੁਰੱਖਿਅਤ ਕੀਤਾ ਜਾਵੇ ਔਰ ਸਮਾਜ ਵਿੱਚ ਜਿਹੜੀ ਉਹ ਸੁਰੱਖਿਆ ਦੀ ਭਾਵਨਾ ਪੈਦਾ ਹੋਈ ਹੈ, ਉਸ ਭਾਵਨਾ ਨੂੰ ਜਿਹੜਾ ਖਤਮ ਕਰਨਾ ਸਮੇਂ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ। ਉਹਦੇ ਨਾਲ ਨਾਲ ਕਲਕੱਤੇ ਦੀ ਡਾਕਟਰ ਬੇਟੀ ਦੇ ਕਾਤਲਾਂ ਦੇ ਖਿਲਾਫ ਵੀ ਅਸੀਂ ਸਖਤ ਕਾਰਵਾਈ ਕਰਕੇ ਜਿਹੜਾ ਫਾਸਟ ਟਰੈਕ ਤੇ ਰਾਹੀਂ ਉਹਦਾ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਲਦੀ ਤੋਂ ਜਲਦੀ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।